ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਵੀਡੀਓ ਬਹੁਤ ਇੰਪੋਰਟੈਂਟ ਹੈ। ਇਹ ਇਸ ਕਰਕੇ ਇੰਪੋਰਟੈਂਟ ਹੈ ਕਿ ਇਸ ਨੇ ਅਮਿਤ ਸ਼ਾਹ ਤੇ ਮੋਦੀ ਸਾਹਿਬ ਦੋਨਾਂ ਦੀ ਨੀਂਦ ਹਰਾਮ ਕੀਤੀ ਹੈ। ਵੈਸੇ ਤੁਸੀਂ ਕਹੋਗੇ ਜੀ ਐਸੀ ਕਿਹੜੀ ਵੀਡੀਓ? ਇਹ ਵੀਡੀਓ Gen Z ਦਾ ਜੋ ਇੰਡੀਆ 'ਚ ਆ ਗਿਆ ਹੁਣ, ਮਤਲਬ ਤੁਸੀਂ ਇਹ ਕਹੋ ਕਿ ਕੀ ਨਦ- ਲਦਾਖ ਹੈ ਜਿਹੜਾ ਉਹ ਨੇਪਾਲ ਬਣ ਰਿਹਾ ਜਾਂ ਬੰਗਲਾਦੇਸ਼ ਬਣ ਰਿਹਾ, ਉਸ ਤਰ੍ਹਾਂ ਦਾ ਸਵਾਲ ਹੈ ਇਹ। Gen Z ਹੈ ਕੀ? ਨੌਜਵਾਨ ਨੇ, ਮਤਲਬ ਬੇਰੁਜ਼ਗਾਰ ਨੌਜਵਾਨ, ਭ੍ਰਿਸ਼ਟਾਚਾਰ ਤੋਂ ਤੰਗ ਨੌਜਵਾਨ, ਭੁੱਖਮਰੀ ਮਹਿੰਗਾਈ ਤੋਂ ਤੰਗ, ਖਾਸ ਤੌਰ ਤੇ ਬੇਰੁਜ਼ਗਾਰੀ ਤੋਂ ਤੰਗ, ਤੇ ਉਹ ਅਠਾਈ ਕੁ ਸਾਲ ਤੋਂ, ਅਠਾਰਾਂ ਤੋਂ ਅਠਾਈ ਸਾਲ ਦੇ, ਉਹ ਅੰਦੋਲਨ ਨੂੰ Gen Z ਕਹਿੰਦੇ ਨੇ। ਆ ਵੈਸੇ ਤਾਂ ਇਹ ਨਿਸ਼ੀਕਾਂਤ ਦੁਬੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਸੰਸਦ ਹੈ, ਉਹਨੇ ਸੱਦਾ ਦਿੱਤਾ ਸੀ, ਕਹਿੰਦਾ ਆ ਜਾਓ ਅਸੀਂ ਤੁਹਾਡੀ ਸਪੋਰਟ ਕਰਦੇ ਹਾਂ, ਭ੍ਰਿਸ਼ਟਾਚਾਰ ਖਤਮ ਕਰੀਏ, ਪਰਿਵਾਰਵਾਦ ਖਤਮ ਕਰੀਏ। ਉਹਨੂੰ ਲੱਗਦਾ ਸੀ ਕਿ ਰਾਹੁਲ ਗਾਂਧੀ ਦੇ ਖਿਲਾਫ, ਅਖਿਲੇਸ਼ ਯਾਦਵ ਦੇ ਖਿਲਾਫ, ਮਮਤਾ, ਸਟਾਲਿਨ, ਇਹਨਾਂ ਨੂੰ ਪੈਣਗੇ ਲੋਕ। ਉਹ ਹੋ ਗਿਆ ਉਲਟ। ਲਦਾਖ ਦੇ ਵਿੱਚ ਆਪਾਂ ਦੇਖਿਆ ਕਿ ਪੈ ਗਏ ਉਹ ਭਾਜਪਾ ਦੇ ਦਫ਼ਤਰ ਨੂੰ, ਦਫ਼ਤਰ ਫੂਕਤਾ। ਅੱਗੇ ਹੀ ਲਾਉਂਦੇ ਨੇ ਇਹ, ਨੇਪਾਲ 'ਚ ਵੀ ਅੱਗੇ ਦੇਖਿਆ ਸੀ, ਅੱਗ ਲਾਤੀ, ਉੱਥੇ ਗੱਡੀ ਖੜ੍ਹੀ ਸੀ ਸੀ ਆਰ ਪੀ ਦੀ, ਉਹ ਫੂਕਤੀ। ਤੇ ਇਹ ਆਪਾਂ ਦੇਖਿਆ ਉੱਥੇ। ਹੁਣ ਤਾਂ ਹਾਲ ਇਹ ਹੋਇਆ ਪਿਆ Gen Z ਦਾ, ਲ- ਲਦਾਖ ਤੋਂ ਉਤਰਾਖੰਡ ਸਾਰੇ ਕਿਤੇ, ਮਤਲਬ ਐਂ ਸਮਝੋ ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਹੈ ਕਿ ਮੋਦੀ ਸਾਹਿਬ ਨੂੰ ਘਬਰਾਏ ਪਏ ਨੇ ਵੀ ਇਹ ਕੀ ਹੋ ਰਿਹਾ ਹੈ, ਇੰਨੀ ਨਿਰਾਸ਼ਾ ਕਿਉਂ ਹੈ ਲੋਕਾਂ ਦੇ ਵਿੱਚ। ਉਹਦੇ ਕਾਰਨ ਵੀ ਸਪਸ਼ਟ ਨੇ। ਵੈਸੇ ਇਹ ਗੁੱਸਾ ਜਿੰਨਾ ਕੁ ਆ ਗਿਆ, ਨਾ ਨਰਿੰਦਰ ਮੋਦੀ ਤੋਂ ਸੰਭਾਲਿਆ ਜਾਣਾ, ਨਾ ਹੀ ਅਮਿਤ ਸ਼ਾਹ ਤੋਂ ਸੰਭਾਲਿਆ ਜਾ ਰਿਹਾ ਹੈ। ਇਹ ਦੇਖ ਲਓ। ਵੈਸੇ ਇਹਨੂੰ ਥੋੜ੍ਹਾ ਜਿਹਾ ਸਮਝੀਏ, ਮੋਦੀ ਨੇ ਨਾ ਦੋ ਹਜ਼ਾਰ ਉੱਨੀ 'ਚ ਜਦੋਂ ਆਰਟੀਕਲ ਤਿੰਨ ਸੌ ਸੱਤਰ ਨੇ ਖਤਮ ਕੀਤਾ, ਜੰਮੂ ਕਸ਼ਮੀਰ ਯੂਟੀ ਬਣਾਤੀ, ਲਦਾਖ ਨੂੰ ਯੂਟੀ ਬਣਾਤਾ, ਤੇ ਜਦੋਂ ਇਹ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਤਾ ਤੇ ਇਹਦਾ ਮਤਲਬ ਲੋਕਾਂ ਤੋਂ ਇੱਕ ਹੱਕ ਖੋਹ ਲਿਆ ਸਰਕਾਰ ਚੁਣਨ ਦਾ। ਤੇ ਉਦੋਂ ਕਿਹਾ ਸੀ, ਵੈਸੇ ਇਹ ਵਾਅਦਾ ਕੀਤਾ ਸੀ ਕਿ ਇਹਨੂੰ ਜਲਦੀ ਬਣਾ ਦਾਂਗੇ, ਜਿਵੇਂ ਕਸ਼ਮੀਰ ਨਾਲ ਕੀਤਾ ਸੀ ਕਿ ਪੂਰਨ ਰਾਜ ਦਾ ਦਰਜਾ ਦੇਵਾਂਗੇ, ਪਰ ਨਹੀਂ ਦਿੱਤਾ। ਉਦੋਂ ਬਾਅਦ ਅੰਦੋਲਨ ਸ਼ੁਰੂ ਹੋ ਗਏ। ਅੰਦੋਲਨ ਸ਼ਾਂਤੀਪੂਰਨ। ਕਿਹਨੇ ਕੀਤਾ ਅੰਦੋਲਨ? ਇੱਕ ਗਾਂਧੀਵਾਦੀ ਹੈ, ਮਹਾਤਮਾ ਗਾਂਧੀ ਦੇ ਰਸਤੇ ਚੱਲਣ ਵਾਲਾ ਵਾਤਾਵਰਨ ਕਾਰਕੁਨ ਹੈ, ਜਿਹਨੇ ਥ੍ਰੀ ਇਡੀਅਟਸ ਦੇਖੀ ਹੈ, ਉਹਨੂੰ ਉਹ ਸੀਨ ਯਾਦ ਆ ਜਾਊਗਾ। ਉਹ ਹੈ ਸੋਨਮ ਵਾਂਗਚੁਕ, ਉਹ ਵਿਗਿਆਨੀ ਹੈ, ਮਰਨ ਵਰਤ ਤੇ ਬੈਠ ਗਿਆ ਤੇ ਹੁਣ ਵੀ ਵੈਸੇ ਬੈਠਾ ਹੋਇਆ ਸੀ ਪਰਸੋਂ ਤੱਕ, ਜਦੋਂ ਹਿੰਸਾ ਹੋਈ ਹੈ ਨਾ ਲਦਾਖ ਦੇ ਵਿੱਚ। ਲਦਾਖੀ ਲੋਕ ਹਿੰਸਕ ਸ਼ਾਂਤੀ ਪ੍ਰਿਆ ਲੋਕ ਨੇ, ਉਹ ਬੋਧੀ ਨੇ, ਸਤੱਤਰ ਪਰਸੈਂਟ ਬੁੱਧ ਧਰਮ ਨਾਲ ਸੰਬੰਧਿਤ ਨੇ। ਖੈਰ ਉਦੋਂ ਉਹਨੇ ਆਪਦਾ ਵਰਤ ਵਰਤ ਛੱਡਤਾ ਸੀ ਹਿੰਸਾ ਤੋਂ ਬਾਅਦ, ਕਿਉਂਕਿ ਉਹ ਕਹਿੰਦਾ ਵੀ ਇਹ ਤੁਸੀਂ ਮੇਰੀ ਜਿਹੜਾ ਮੇਰਾ ਅੰਦੋਲਨ ਹੈ ਉਹਨੂੰ ਬੜਾ ਨੁਕਸਾਨ ਪਹੁੰਚਾਤਾ ਇਸ ਗੱਲ ਨੇ। ਵੈਸੇ ਉਹਨੇ ਉਦੋਂ ਪਹਿਲਾਂ ਬੜੀ ਮਿਹਨਤ ਕੀਤੀ, ਲਦਾਖ ਤੋਂ ਪੈਦਲ ਯਾਤਰਾ ਕੀਤੀ ਸੀ, ਪੈਦਲ ਮਾਰਚ ਕੀਤਾ ਸੀ, ਪਹੁੰਚ ਗਿਆ ਸੀ ਉੱਥੇ ਦਿੱਲੀ ਤੇ, ਪਰ ਕਿਸੇ ਨੇ ਗੱਲ ਹੀ ਨਹੀਂ ਸੁਣੀ ਉਹਦੀ। ਤਾਂ ਹੁਣ ਜਿਹੜਾ ਮਸਲਾ, ਜਿਹੜਾ ਤਾਜ਼ਾ ਮਸਲਾ ਹੈ, ਇਹ ਹੋਰ ਸੀ। ਇਹ ਅਸਲ ਮਸਲਾ ਤਾਂ ਇਹ ਸੀ ਵੀ ਉੱਥੇ ਨੌਜਵਾਨ Gen z ਵਾਲੇ ਬਿਲਕੁਲ ਸ਼ਾਂਤੀ ਨਾਲ ਆਪਦਾ ਉਹ ਪ੍ਰਦਰਸ਼ਨ ਕਰ ਰਹੇ ਸੀ, ਜਲੂਸ ਕੱਢ ਰਹੇ ਸੀ। ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਚੋਂ ਕੋਈ ਪਥਰਾਅ ਹੋਇਆ, ਪੱਥਰ ਚੱਲਿਆ ਤੇ ਉਦੋਂ ਬਾਅਦ ਭੀੜ ਜਿਹੜੀ ਹੈ ਹਿੰਸਕ ਹੋ ਗਈ। ਨੌਜਵਾਨਾਂ 'ਚ ਅਕਸਰ ਇਹੀ ਹੁੰਦਾ, ਇਹ ਮੈਂ ਦੇਖਿਆ। ਕੋਈ ਚਾਹੇ ਸ਼ਰਾਰਤੀ ਅਨਸਰ ਕਰੇ, ਚਾਹੇ ਕੋਈ ਹੋਰ ਕਰਾਵੇ, ਚਾਹੇ ਸਰਕਾਰ ਕਰਾਵੇ, ਤੇ ਉਦੋਂ ਬਾਅਦ ਤਾਂ ਫਿਰ ਅਫਰਾ ਤਫਰੀ ਮੱਚਣੀ ਹੁੰਦੀ ਹੈ। ਬਹੁਤ ਦੇਖਦੇ ਦੇਖਦੇ ਫਿਰ ਹਿੰਸਕ ਹੋ ਗਿਆ। ਫਿਰ ਜਿਹੜੇ ਨਾਰਾਜ਼ ਨੌਜਵਾਨ ਸੀ ਅੱਗਾਂ ਲਾਤੀਆਂ, ਦਫ਼ਤਰ ਫੂਕਤਾ, ਵਾਹਨ ਫੂਕਤੇ, ਇਹ ਹੋਇਆ। ਤਾਂ ਹੁਣ ਹਾਲਾਤ ਤਾਂ ਇਹ ਹੋਏ ਪਏ ਨੇ ਕਿ ਮੋਦੀ ਸਾਹਿਬ ਜਿਹੜੇ ਨੇ, ਜੇ ਹੁਣ ਤੱਕ ਦੀ ਆਪਾਂ ਗੱਲ ਦੇਖੀਏ, ਕੋਈ ਤਾਂ ਐਸਾ ਹੋਵੇ ਨਾ ਮੋਦੀ ਨੂੰ ਅਸੀਂ ਕਹੀਏ ਕਿ ਭਾਈ ਤੂੰ ਠੀਕ ਹੈ, ਪਰ ਲੱਗਦਾ ਕਿ ਉਹ ਨਾ ਤਾਂ ਮਨੀਪੁਰ ਸੰਭਲ ਰਿਹਾ, ਨਾ ਹੀ ਲਦਾਖ ਸੰਭਲ ਰਿਹਾ, ਨਾ ਹੀ ਕਸ਼ਮੀਰ ਸੰਭਲ ਰਿਹਾ। ਹੁਣ ਤਾਂ ਉਤਰਾਖੰਡ ਵੀ ਵਿੱਚ ਆ ਗਿਆ, ਪੰਜਾਬ ਪਹਿਲਾਂ ਹੀ ਵਿੱਚ ਸੀ, ਨਾ ਹੀ ਟਰੰਪ, ਨਾ ਹੀ ਅਮਰੀਕਾ। ਆ ਹੁਣ ਟਰੰਪ ਦਾ ਹਾਲ ਇਹ ਹੈ ਕਿ ਸੰਯੁਕਤ ਰਾਸ਼ਟਰ 'ਚ ਭਾਸ਼ਣ ਦਿੱਤਾ ਉਹਨੇ ਔਰ ਕਿਹਾ ਕਿ ਮੈਂ ਜਿਹੜੇ ਹੈ ਉੱਥੇ ਯੁੱਧਬੰਦੀ ਕਰਵਾਈ ਹੈ। ਮਤਲਬ ਉਹਦਾ ਜਾਦੂ ਜਿਹਾ ਜਿਹੜਾ ਸੀ ਨਾ ਮੋਦੀ ਮੋਦੀ ਮੋਦੀ, ਉਹ ਖਤਮ ਜਿਹਾ ਹੁੰਦਾ ਜਾਂਦਾ ਹੁਣ। ਇਹ ਦੇਖ ਲਓ, ਪੂਰੇ ਦੇਸ਼ 'ਚ ਨਾਰਾਜ਼ਗੀ ਜਿਹੀ ਦੀ ਗੱਲ ਹੈ, ਗੁੱਸਾ ਜਿਹਾ ਵੱਧ ਰਿਹਾ, ਆਕਰੋਸ਼ ਵੱਧ ਰਿਹਾ, ਇਉਂ ਲੱਗ ਰਹੀ ਹੈ ਗੱਲ। ਖੈਰ ਆਪਾਂ ਗੱਲ ਕਰ ਰਹੇ ਸੀ ਲਦਾਖ ਦੀ। ਲਦਾਖ ਦੇ ਵਿੱਚ ਹੁਣ ਤੁਸੀਂ ਇਹ ਦੇਖ ਲਓ ਕਿ ਇੱਕ ਖਾਸ ਕਿਸਮ ਦੀ ਇਸ ਗੱਲ ਤੋਂ ਬਾਅਦ ਤਾਂ ਇੱਕ ਕ੍ਰਾਂਤੀ ਜਿਹੀ ਦੀ ਆਹਟ ਜਿਵੇਂ ਹੁੰਦੀ ਨਾ, ਆਹਟ ਸੰਕੇਤ ਜੇ ਮਿਲਦੇ ਹੁੰਦੇ ਨੇ ਮੀਂਹ ਤੋਂ ਪਹਿਲਾਂ, ਜਿਹੜਾ ਕਈ ਵਾਰੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਮੀਂਹ ਆਊਗਾ, ਮੌਸਮ ਜਿਹਦਾ ਉਸ ਤਰ੍ਹਾਂ ਦੀ ਗੱਲ ਸੁਣਾਈ ਦੇ ਰਹੀ ਹੈ। ਤੇ ਇਹ ਹੁਣ ਜਿਹੜੀ ਹੈ ਉਹ ਲਦਾਖ ਦੀਆਂ ਬਰਫੀਲੀਆਂ ਵਾਦੀਆਂ ਤੋਂ ਲੈ ਕੇ ਤੇ ਜਿਹੜੇ ਉਤਰਾਖੰਡ ਦੀਆਂ ਹਰੀਆਂ ਘਾਟੀਆਂ ਤੱਕ ਪਹੁੰਚ ਗਈ।
ਜਾਂ ਐਂ ਕਹੀਏ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਈ, ਕਿਉਂਕਿ ਨੌਜਵਾਨ ਜਿਹੜੀ ਜਿਹਨੂੰ ਯੁਵਾ ਪੀੜ੍ਹੀ ਕਹਿੰਦੇ ਆ, Gen Z ਵਾਲੇ, ਉਹ ਤਾਂ ਸੜਕਾਂ 'ਤੇ ਉਤਰ ਰਹੇ ਨੇ। ਤੇ ਵੈਸੇ ਜਿਸ ਤਰੀਕੇ ਨਾਲ ਸੜਕਾਂ 'ਤੇ ਉਹ ਇੱਥੇ ਉਤਰੇ, ਉਸ ਤੋਂ ਬਾਅਦ ਉਤਰਾਖੰਡ 'ਚ ਉਤਰੇ, ਮੈਂ ਅੱਗੇ ਜਾ ਕੇ ਦੱਸਦਾ ਉਹਨਾਂ ਦਾ ਮਾਮਲਾ ਕੀ ਹੈ। ਮਾਮਲੇ ਭਾਵੇਂ ਲੋਕਲ ਹੀ ਹੁੰਦੇ ਨੇ, ਲੇਕਿਨ ਗੱਲ ਤਾਂ ਨਾਰਾਜ਼ਗੀ ਪ੍ਰਗਟ ਹੁੰਦੀ ਹੈ। ਤੇ ਉਹ ਉੱਥੇ ਪੇਪਰ ਲੀਕ ਦਾ ਮਾਮਲਾ ਸੀ, ਉੱਥੇ ਤਾਂ ਪੁਸ਼ਕਰ ਸਿੰਘ ਧਾਮੀ ਉਹਨਾਂ ਦੇ ਮੁੱਖ ਮੰਤਰੀ ਕਹਿੰਦੇ ਜੀ ਇਹ ਪੇਪਰ ਜਹਾਦ, ਪਤਾ ਨਹੀਂ ਕੀ ਗੱਲ ਹੈ। ਯਾਨੀ ਸਥਾਨਕ ਮੁੱਦੇ ਹੁੰਦੇ ਨੇ ਤੇ ਫਿਰ ਇਹ ਅੰਦੋਲਨ ਪੂਰਾ ਲੈ ਲੈਂਦੇ ਨੇ, ਪੂਰਾ ਰੂਪ ਅੰਦੋਲਨ ਦਾ। ਆਪਾਂ ਦੇਖਿਆ ਨਾ ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਤੋਂ ਲੈ ਕੇ ਕੀ ਹੋਇਆ, ਸਰਕਾਰ ਹੀ ਬਦਲ ਗਈ ਸੀ। ਤੋ ਇਸ ਤਰ੍ਹਾਂ ਦੀ ਗੱਲ ਹੈ। ਖੈਰ, ਹੁਣ ਇਹ ਜਿਹੜਾ ਨੌਜਵਾਨਾਂ ਦਾ ਆਕਰੋਸ਼ ਹੈ, ਇਹਦੇ ਪਿੱਛੇ ਦੋ ਤਿੰਨ ਗੱਲਾਂ ਪਈਆਂ ਨੇ। ਇੱਕ ਤਾਂ ਬੇਰੁਜ਼ਗਾਰੀ ਹੈ, ਦੂਜਾ ਵੱਡਾ ਭ੍ਰਿਸ਼ਟਾਚਾਰ ਹੈ। ਇਹਨੂੰ ਤੁਸੀਂ ਆਪਾਂ ਐ ਨਾ ਕਹੀਏ, ਆਮ ਤੌਰ ਤੇ ਕਹਿ ਦਿੰਦੇ, ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਜੀ ਨੇਪਾਲ ਬੰਗਲਾਦੇਸ਼ ਤੋਂ ਪ੍ਰੇਰਿਤ ਨਹੀਂ। ਖੈਰ, ਲਦਾਖ ਇਸ ਕਰਕੇ ਮੈਂ ਕਹਿਣਾ ਹੈ ਕਿ ਇਹ ਥੋੜ੍ਹੀ ਜਿਹੀ ਜਲਦਬਾਜ਼ੀ ਹੋ ਜੂਗੀ ਜੇ ਆਪਾਂ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਪੰਜ ਸਾਲ ਤੋਂ ਤਾਂ ਮੈਂ ਦੇਖ ਰਿਹਾ ਵਾਂਗਚੁਕ ਨੂੰ ਉਹ ਲੱਗਿਆ ਹੋਇਆ, ਜਾਣੀ ਉੱਨੀ ਦੇ ਵਿੱਚ ਆਰਟੀਕਲ ਜਿਹੜਾ ਹਟਾਇਆ ਸੀ ਤੇ ਉਹਦੇ 'ਚ ਤੁਸੀਂ ਲਾਓ ਮੈਨੀਫੈਸਟੋ 'ਚ ਉਹਨੇ ਸਾਫ਼ ਕਹਿਤਾ ਸੀ ਕਿ ਇਹਨੂੰ ਆਪਾਂ ਦੇਵਾਂਗੇ ਜਦੋਂ ਚੋਣਾਂ ਹੋਈਆਂ ਨਾ, ਵੀ ਆਪਾਂ ਪੂਰਨ ਦਰਜਾ ਦੇਵਾਂਗੇ, ਮੋਦੀ ਸਾਹਿਬ ਨੇ ਕਹਿਤਾ ਸੀ। ਤੇ ਪਰ ਵਾਅਦਾ ਤਾਂ ਬਹੁਤ ਵਾਅਦੇ ਕੀਤੇ ਨੇ, ਦੋ ਕਰੋੜ ਨੌਕਰੀਆਂ ਦਾ ਵੀ ਕੀਤਾ ਸੀ ਮੋਦੀ ਸਾਹਿਬ, ਵਾਅਦੇ ਤਾਂ ਬਹੁਤ ਕਰਦੇ ਨੇ। ਫਿਰ ਜੁਮਲੇ ਪੰਦਰਾਂ ਲੱਖ ਦਾ ਵੀ ਕੀਤਾ ਸੀ। ਤਾਂ ਸੋਨਮ ਜਿਹੜਾ ਵਾਂਗਚੁਕ ਨੇ ਯਾਦ ਕਰਾਇਆ, ਚਿੱਠੀ ਲਿਖੀ, ਜਦੋਂ ਮੋਦੀ ਸਾਹਿਬ ਕਾਰਗਿਲ ਗਏ ਉਹਨੂੰ ਚਿੱਠੀ ਦਿੱਤੀ ਵੀ, ਪਰ ਕੌਣ ਜਵਾਬ ਕੌਣ ਦਿੰਦਾ, ਕੋਈ ਜਵਾਬ ਨਹੀਂ ਆਇਆ। ਸੋ ਇਹ ਜਿਹੜੀ ਵਾਅਦਾ ਖਿਲਾਫੀ ਸੀ, ਇਹਦੇ ਖਿਲਾਫ ਉੱਥੋਂ ਦੀ ਐਪਟਸ ਬਾਡੀ ਹੈ, ਜਿਹਨੂੰ ਲੈਪ ਕਹਿ ਦਿੰਦੇ ਨੇ, ਲੇ ਐਪਟਸ ਬਾਡੀ, ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਤੇ ਉਹਦੇ 'ਚ ਜਿਹੜਾ ਜਿਹੜਾ ਵਿਰੋਧ ਹੈ ਉਹਦੇ 'ਚ Gen Z ਵਾਲੇ, ਮਤਲਬ ਕਿ ਅਠਾਰਾਂ ਤੋਂ ਪੱਚੀ ਸਾਲ ਵਾਲੇ ਨੌਜਵਾਨ ਉਹ ਆ ਗਏ। ਉਹਦੇ ਪਿੱਛੇ ਇੱਕ ਹੋਰ ਵੀ ਕਾਰਨ ਸੀ, ਇਕੱਲਾ ਹੀ ਨਹੀਂ ਸੀ। ਉਹਦੇ ਪਿੱਛੇ ਕਾਰਨ ਸੀ ਕਿ ਇਹ ਬੈਠਾ ਸੀ ਕਾਫੀ ਦਿਨ ਤੋਂ, ਜਿਹੜੇ ਮਰਨ ਵਰਤ 'ਤੇ ਬੈਠੇ ਸੀ, ਉਹਨਾਂ 'ਚ ਪੈਂਤੀ ਦਿਨਾਂ ਤੋਂ ਜਿਹੜੇ ਲੋਕ ਹੋਰ ਬੈਠੇ ਸੀ ਨਾ ਵਾਂਗਚੁਕ ਨਾਲ, ਉਹਦੇ 'ਚ ਦੋ ਜਿਹੜੇ ਲੋਕ ਸੀ, ਦੋ ਬੰਦੇ ਜਿਹੜੇ, ਉਹਨਾਂ ਦਾ ਇੰਨਾ ਕੁ ਹਾਲਤ ਖਰਾਬ ਹੋ ਗਈ, ਉਹਨਾਂ ਨੂੰ ਹਸਪਤਾਲ ਲੈ ਗਏ। ਜਦੋਂ ਉਹਨਾਂ ਨੂੰ ਹਸਪਤਾਲ ਲੈ ਗਏ ਨਾ, ਉੱਥੇ ਫਿਰ ਪ੍ਰੋਬਲਮ ਆਈ। ਉਹਨਾਂ ਦਾ ਕੀ ਹੋਇਆ ਕਿ ਲੋਕਾਂ 'ਚ ਰੋਸ ਜ਼ਿਆਦਾ ਵੱਧ ਗਿਆ। ਜਿਹੜੇ ਆ ਮੁੰਡੇ ਆਏ ਨਾ, ਜਿਹੜੇ ਜਿਨ੍ਹਾਂ ਨੇ ਅੰਦੋਲਨ ਕੀਤਾ, ਇਹ ਉਦੋਂ ਬਾਅਦ ਵਾਲਾ ਅੰਦੋਲਨ, ਉਦੋਂ ਬਾਅਦ ਫਿਰ ਆ ਜਿਹੜਾ ਰੋਸ ਵਧਿਆ ਹੋਇਆ ਸੀ ਆਪਾਂ ਦੇਖ ਹੀ ਲਿਆ, ਜਿਹੜੀ ਦਫ਼ਤਰ ਫੂਕਣਾ, ਉਦੋਂ ਬਾਅਦ ਗੋਲੀ ਚੱਲਣਾ ਤੇ ਸਾਰਾ ਕੁਛ ਹੋਇਆ। ਤੇ ਫਿਰ ਜਿਹੜਾ ਵਾਂਗਚੁਕ ਦਾ ਵਰਤ ਛੱਡ ਦੇਣਾ।
ਉਹ ਕਹਿੰਦਾ ਮੇਰਾ ਤਾਂ ਜਿਹੜਾ ਸ਼ਾਂਤੀਪੂਰਨ ਅੰਦੋਲਨ ਹੀ ਸਫਲ ਹੋ ਗਿਆ। ਕਹਿੰਦਾ ਉਹਨੇ ਤਾਂ ਅਪੀਲ ਵੀ ਕੀਤੀ ਹੈ, ਕਹਿੰਦਾ ਇਹ ਕਰੋ, ਮੇਰਾ ਮੁੱਦਾ ਕਮਜ਼ੋਰ ਕਰਤਾ ਤੁਸੀਂ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਹੁਣ ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ, ਹਾਲ ਦੀ ਘੜੀ ਤਾਂ ਉੱਥੇ ਕਰਫਿਊ ਲੱਗਿਆ ਹੋਇਆ। ਜਦੋਂ ਕਰਫਿਊ ਹਟਿਆ ਉਦੋਂ ਦੇਖਣ ਵਾਲੀ ਗੱਲ ਹੋਊ, ਉਦੋਂ ਸਵਾਲਾਂ ਦੇ ਜਵਾਬ ਕਿਵੇਂ ਮਿਲਦੇ ਨੇ, ਇਹ ਦੇਖਣ ਵਾਲੀ ਗੱਲ ਹੈ। ਗੱਲ ਤਾਂ ਇਹ ਹੈ ਕਿ ਹੁਣ ਤਾਂ ਹਾਲ ਦੀ ਘੜੀ ਕੰਟਰੋਲ ਕਰ ਲਿਆ ਉਹਨਾਂ ਨੇ, ਇਹ ਤਾਂ ਗੱਲ ਹੈ। ਪਰ ਇਹਦੇ ਨਾਲ ਇਹ ਨਹੀਂ ਕਿ ਮੋਦੀ ਸਾਹਿਬ ਦੀ ਜਿਹੜੀ ਉਹ ਉੱਥੇ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਲੋਕਾਂ ਨੇ ਮੰਨ ਲਿਆ। ਖੈਰ, ਅਸਲ ਹੈ ਕੀ, ਕਾਰਨ ਕੀ ਹੈ ਇਹਦੇ ਪਿੱਛੇ? ਚਾਰ ਮੰਗਾਂ ਨੇ। ਚਾਰ ਮੰਗਾਂ ਕਿਹੜੀਆਂ ਨੇ? ਇੱਕ ਤਾਂ ਇਹੀ ਹੈ ਕਿ ਸਟੇਟ ਜਿਹੜਾ ਹੁੱਡ ਦਾ ਦਿਓ, ਦਰਜਾ ਦਿਓ, ਜਾਣੀ ਇਹਨੂੰ ਰਾਜ ਬਣਾਓ, ਲਦਾਖ ਨੂੰ ਸਟੇਟਹੁੱਡ ਦਾ ਦਰਜਾ ਦਿਓ। ਅਤੇ ਇੱਕ ਤਾਂ ਇਹ ਉਹਨਾਂ ਦੀ ਵੱਡੀ ਮੰਗ ਹੈ ਕਿ ਇਹ ਤੋਂ ਬਿਨਾਂ ਕਹਿੰਦੇ ਅਸੀਂ ਸਾਡਾ ਨਹੀਂ ਸਰਦਾ। ਦੂਜਾ ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਜਿਹੜਾ ਸੰਵਿਧਾਨ ਦੀ ਛੇਵੀਂ ਜਿਹੜੀ ਸੂਚੀ ਹੈ, ਸਿਕਸਥ ਸ਼ਡਿਊਲ ਆਫ ਕਨਸਟੀਟਿਊਸ਼ਨ, ਉਹਦੇ 'ਚ ਦਰਜ ਕਰੋ। ਉਹਦੇ ਨਾਲ ਤੁਹਾਡੀ ਇੱਕ ਵੱਖਰੀ ਪਹਿਚਾਣ, ਕਲਚਰ ਦੀ ਤੁਹਾਡੀ ਆਇਡੈਂਟੀਟੀ ਬਣੀ ਰਹਿੰਦੀ ਹੈ। ਉੱਥੇ ਆਟੋਨੋਮਸ ਡਿਸਟ੍ਰਿਕਟ ਕੌਂਸਲ ਬਣਦੀ ਹੈ, ਉਹਦਾ ਤੁਹਾਨੂੰ ਹੱਕ ਮਿਲ ਜਾਂਦਾ ਹੈ। ਉਹਦੇ ਨਾਲ ਆਟੋਨੋਮਸ ਰੀਜਨਲ ਕੌਂਸਲ ਬਣਦੀ ਹੈ, ਆਪਦੇ ਕਾਨੂੰਨ ਆਪ ਬਣਾ ਸਕਦੇ ਹੁੰਦੇ ਹੋ, ਭੂਮੀ ਦਾ ਪ੍ਰਬੰਧਨ, ਜੰਗਲਾਂ ਦਾ ਪ੍ਰਬੰਧਨ, ਇਹ ਪਹਿਲਾਂ ਵੀ ਹੈ, ਐਸਾ ਕੁਛ ਨਹੀਂ। ਅਸਾਮ ਦੇ ਵਿੱਚ, ਮੇਘਾਲਿਆ ਦੇ ਵਿੱਚ, ਤ੍ਰਿਪੁਰਾ, ਮਿਜ਼ੋਰਾਮ, ਇਹ ਸਾਰੇ ਕਿਤੇ ਪਹਿਲਾਂ ਵੀ ਹੈਗਾ। ਅਤੇ ਉਹਦੀ ਮੰਗ ਜਿਹੜੀ ਹੈ ਸਰਕਾਰ ਨੇ ਕੀਤੀ, ਇਹਦੇ ਸਰਕਾਰ ਤੋਂ ਕੀਤੀ ਹੈ। ਚਾਰ ਮੰਗਾਂ ਮੇਨ ਨੇ, ਦੋ ਤਾਂ ਇਹੀ ਹੋ ਗਈਆਂ। ਤੀਜੀ ਮੰਗ ਹੈ ਕਿ ਕਾਰਗਿਲ ਨੂੰ ਅਤੇ ਲਦਾਖ ਨੂੰ ਦੋ ਅਲੱਗ-ਅਲੱਗ ਬਣਾਓ ਇਹਨਾਂ ਦੇ ਤੁਸੀਂ ਲੋਕ ਸਭਾ ਸੀਟਾਂ। ਅਤੇ ਇੱਕ ਚੌਥੀ ਮੰਗ ਹੈ, ਚੌਥੀ ਮੰਗ ਇਹ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ, ਲੋਕਲ ਲਦਾਖੀ ਨੇ, ਉਹਨਾਂ ਨੂੰ ਤੁਸੀਂ ਤਰਜੀਹ ਦੇ ਆਧਾਰ 'ਤੇ ਨੌਕਰੀਆਂ ਦਿਓ ਉੱਥੇ ਲੋਕਲ ਜਿਹੜੇ ਆ। ਯਾਨੀ ਇਹ ਉਹਨਾਂ ਦੀ ਇਹ ਮੰਗ ਹੈ। ਇਹ ਇਹਨਾਂ ਨੂੰ ਲੈ ਕੇ ਅਸਲ ਲੜਾਈ ਜਿਹੜੀ ਹੈ ਚੱਲ ਰਹੀ ਹੈ। ਅਤੇ ਹੁਣ ਲੜਾਈ ਦਾ ਹਾਲ ਇਹ ਹੈ ਕਿ ਲੜਾਈ ਹੁਣ ਹਿੰਸਕ ਹੋ ਗਈ। ਉਹਨੇ ਜਿਹੜਾ ਹੈ ਵਾਂਗਚੁਕ ਨੇ ਆਪਣਾ ਵਰਤ ਜਿਹੜਾ ਹੈ ਵਾਪਸ ਲੈ ਲਿਆ। ਇਹ ਹੈ ਲਦਾਖ ਦੀ। ਵੈਸੇ ਇਹ ਕੋਈ ਪਹਿਲੇ ਅਚਾਨਕ ਨਹੀਂ ਸਾਰਾ ਕੁਛ ਹੋਇਆ, ਇਹ ਕਾਫੀ ਪੁਰਾਣੀ ਜਿਹੜੀ ਕਹਾਣੀ ਚੱਲਦੀ ਹੈ। ਅਤੇ ਜਿਹੜੀ ਲੇਹ ਐਪਿਕ ਬਾਡੀ ਹੈ ਜਾਂ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ ਹੈ, ਇਹ ਕਾਫੀ ਚਿਰ ਤੋਂ ਮੰਗ ਕਰ ਰਿਹਾ ਸੀ। ਇਸ ਕਰਕੇ ਇਹਨੂੰ ਅਚਾਨਕ ਨਾ ਮੰਨੀਏ। ਤਾਂ ਹੀ ਮੈਂ ਕਹਿਣਾ ਕਿ ਠੀਕ ਹੈ, Gen Z ਵਾਲੇ ਆ ਗਏ ਮੁੰਡੇ, ਉਹ ਨਵੇਂ ਮੁੰਡੇ ਨੇ, ਪਰ ਇਹ ਇਕੱਲਾ ਨੇਪਾਲ ਤੋਂ ਪ੍ਰਭਾਵਿਤ ਨਹੀਂ, ਇਹ ਤਾਂ ਪਹਿਲੇ ਲੱਗੇ ਹੋਏ ਨੇ। ਲੇਕਿਨ ਇੱਕ ਕਮਾਲ ਦੇਖੋ ਤੁਸੀਂ, ਲਦਾਖ ਤੋਂ ਪੰਜ ਸੌ ਕਿਲੋਮੀਟਰ ਪੈਂਦਾ ਹੈ ਉਤਰਾਖੰਡ, ਉੱਥੇ ਵੀ ਉਵੇਂ ਆਕਰੋਸ਼ ਹੈ ਜਿਵੇਂ ਉੱਥੇ ਦੇਖਿਆ। ਯਾਨੀ ਉਹ ਰੀਜ਼ਨ ਤਾਂ ਉਹਦਾ ਇਹ ਸੀ, ਤਾਜ਼ਾ ਜਿਹੜੀ ਘਟਨਾ ਮੈਂ ਦੱਸਿਆ ਵੀ ਕੋਈ ਛੋਟਾ ਜਿਹਾ ਰੀਜ਼ਨ ਹੁੰਦਾ ਬਣ ਜਾਂਦੇ ਆ। ਇੱਕੀ ਸਤੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਇੱਕ ਪੇਪਰ ਹੋਇਆ ਸੀ, ਤੀਹ ਮਿੰਟ ਬਾਅਦ ਉਹ ਪੇਪਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਯਾਨੀ ਅੱਧੇ ਘੰਟੇ 'ਚ ਬਾਹਰ ਆਇਆ ਪਿਆ ਸੀ paper. U K S S C ਦਾ ਪੇਪਰ ਸੀ, ਉੱਤਰਾਖੰਡ ਸਰਵਿਸ ਸਿਲੈਕਸ਼ਨ ਬੋਰਡ ਦਾ ਪੇਪਰ ਸੀ ਜਿਹੜਾ ਉਹ ਜਿਹੜਾ ਬਾਹਰ ਆ ਗਿਆ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਉੱਥੇ ਨਕਲ ਬਹੁਤ ਹੁੰਦੀ ਹੈ। ਚਾਰ ਸਾਲਾਂ 'ਚ ਛੇ ਜਿਹੜੇ ਐਗਜ਼ਾਮ ਨੇ ਉਹ ਉਹ ਪੇਪਰ ਲੀਕ ਹੋਏ ਸੀ ਉੱਥੇ। ਕਾਨੂੰਨ ਸਖਤ ਬਣਾਉਣਾ ਪਿਆ ਸੀ ਉੱਥੇ ਸਰਕਾਰ ਨੂੰ, ਹੁਣ ਵੀ ਸਿੱਟ ਬਣਾਈ ਹੈ। ਤੇ ਪੁਸ਼ਕਰ ਸਿੰਘ ਧਾਮੀ ਤਾਂ ਕਹਿੰਦੇ ਪੇਪਰ ਜਹਾਦ ਹੀ ਦੱਸਦੇ ਨੇ। ਯਾਨੀ ਉੱਥੇ ਨੌਜਵਾਨ ਜਿਹੜੇ ਨੇ, ਮਸਲਾ ਭਾਵੇਂ ਇਹ ਸੀ, ਤੇ ਉਦੋਂ ਬਾਅਦ ਫਿਰ Gen Z ਵਾਲੇ ਆ ਗਏ, ਮੋਰਚਾ ਲਾਤਾ ਉਹਨਾਂ ਨੇ। ਬੇ ਉਤਰਾਖੰਡ ਬੇਰੁਜ਼ਗਾਰ ਮੋਰਚਾ ਉਹਦੀ ਅਗਵਾਈ ਕਰ ਰਿਹਾ ਔਰ ਸਾਰੇ ਨੌਜਵਾਨ ਸੜਕਾਂ ਤੇ ਨੇ ਔਰ ਨਹੀਂ ਸੰਭਾਲੇ ਜਾ ਰਹੇ, ਔਰ ਨੌਜਵਾਨ ਆਪਣੇ ਸੋਸ਼ਲ ਮੀਡੀਆ ਤੇ ਕਹਾਣੀਆਂ ਸ਼ੇਅਰ ਕਰ ਰਹੇ ਨੇ। ਔਰ ਜਿਹੜਾ ਇਹਦਾ ਜਹਾਦ ਦਾ ਸ਼ਗੂਫਾ ਸਮਾਂ ਬਲਦੀ ਤੇ ਤੇਲ ਪਾਤੀ ਉਹਨੇ, ਹੋਰ ਇਹਨੂੰ ਵਧਾਤਾ। ਤੇ ਤਕਰੀਬਨ ਇਹ ਜਿਹੜਾ ਨਕਲ ਹੈ ਨਾ U K S S S C ਦਾ ਇਹ ਐਗਜ਼ਾਮ, ਦਸ ਲੱਖ ਲੋਕ ਪ੍ਰਭਾਵਿਤ ਹੋਏ, ਉਹ ਬਾਹਰ ਨੇ, ਸੜਕਾਂ 'ਤੇ ਨੇ। ਅਸਲ ਦੇ ਵਿੱਚ ਰੌਲਾ ਕੀ ਹੈ? ਸਰਕਾਰੀ ਨੌਕਰੀਆਂ। ਸਰਕਾਰੀ ਨੌਕਰੀਆਂ ਦੀ ਇੱਕ ਉਮੀਦ ਹੁੰਦੀ ਹੈ ਹਰ ਇੱਕ ਬੰਦੇ ਨੂੰ, ਤੇ ਪਰ ਮੋਦੀ ਸਾਹਿਬ ਕੀ ਕਰਦੇ ਨੇ, ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੰਦੇ ਨੇ। ਨੌਕਰੀ ਤਾਂ ਕੋਈ ਮਿਲਦੀ ਨਹੀਂ। ਮੋਦੀ ਕਹਿ ਲਓ ਜਾਂ ਪ- ਪੁਸ਼ਕਰ ਧਾਮੀ, ਆਖਰ ਆਖਰ ਤਾਂ ਲੀਡਰ ਕੋਲ ਹੀ ਗੱਲ ਜਾਣੀ ਹੁੰਦੀ ਹੈ। ਤੇ ਨਹੀਂ ਤਾਂ ਹੁਣ ਬੱਚੇ ਵਿਰੋਧ ਕਰ ਰਹੇ ਨੇ, ਤੇ ਉਹ ਵਿਰੋਧ ਨੂੰ ਹੁਣ ਤੁਸੀਂ ਧੱਕੇ ਨਾਲ ਡਰਾ ਕੇ ਜਾਂ ਗੋਲੀ ਚਲਾ ਕੇ ਜਿਵੇਂ ਉੱਥੇ ਹੋਇਆ, ਇਹ ਦਬਾਓਗੇ, ਮੈਨੂੰ ਤਾਂ ਨਹੀਂ ਲੱਗਦਾ। ਇਹ ਤਾਂ ਸਮਾਂ ਹੋਰ ਗਲਤੀ ਹੋਏਗੀ। ਜਿਸ ਤਰੀਕੇ ਨਾਲ ਲਦਾਖ 'ਚ ਹੋਇਆ, ਚਾਰ ਬੰਦੇ ਮਰ ਗਏ, ਹੁਣ ਤਾਂ ਲੱਗਦਾ ਸ਼ਾਂਤੀ ਹੈ, ਲੇਕਿਨ ਜਦੋਂ ਕਰਫਿਊ ਹਟ ਗਿਆ, ਲੋਕਾਂ ਦੇ ਮਨਾਂ 'ਚ ਜਿਹੜਾ ਆਕਰੋਸ਼ ਆ, ਗੱਲ ਤਾਂ ਉਹਦੀ ਹੈ। ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹਨੂੰ ਸਮਝਣ ਦੀ ਲੋੜ ਹੈ। ਇਹ ਆਹਟ ਹੈ ਇੱਕ ਕਿਸਮ ਦੀ, ਇਹ ਸਾਰਿਆਂ 'ਚ ਹੀ ਹੈ। ਨੌਜਵਾਨ ਸਾਰੇ ਦੁਖੀ ਨੇ। ਪੰਜਾਬ ਤੁਹਾਨੂੰ ਕੀ ਲੱਗਦਾ, ਜਿਹੜੇ ਨੌਜਵਾਨਾਂ ਤੁਸੀਂ ਕਹਿੰਦੇ ਸੀ ਆਹ ਦੇਖ ਲਓ ਕਿੰਨਾ ਕੰਮ ਕਰ ਰਹੇ ਨੇ, ਹੁਣ ਤਾਂ ਲੱਗੇ ਹੋਏ ਨੇ, ਲੇਕਿਨ ਜੇ ਦੂਜੇ ਪਾਸੇ ਪੈ ਗਏ ਤਾਂ ਫਿਰ ਹਾਲ ਦੇਖੋ ਤੁਸੀਂ। ਤੋ ਇਹ ਸਾਰਾ ਸਾਰੇ ਦੇਸ਼ 'ਚ ਹੀ ਹੋਇਆ ਪਿਆ। ਮਹਾਰਾਸ਼ਟਰ ਤੋਂ ਮਨੀਪੁਰ ਤੱਕ ਲਾ ਲਓ, ਲਦਾਖ ਤੋਂ ਉਤਰਾਖੰਡ, ਮੈਂ ਤੁਹਾਨੂੰ ਦੱਸਿਆ ਸਾਰੇ ਕਿਤੇ ਇਸ ਤਰ੍ਹਾਂ। ਤੋ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਮਸਲਾ ਇੰਨਾ ਛੋਟਾ ਨਹੀਂ ਹੈ ਜਿੰਨਾ ਕੁ ਤੁਸੀਂ ਸਮਝ ਰੱਖਿਆ।
ਇਹ ਇਕੱਲੇ ਲਦਾਖ ਜਾਂ ਉਤਰਾਖੰਡ ਦਾ ਮਸਲਾ ਨਹੀਂ ਹੈ, ਇਹ ਮਸਲਾ ਅਸਲ ਨੌਜਵਾਨਾਂ ਦਾ ਹੈ, ਉਹਨਾਂ ਦੇ ਆਕਰੋਸ਼ ਦਾ, ਉਹਨਾਂ ਦੇ ਵਿਰੋਧ ਦਾ, ਉਹਨਾਂ ਦੀ ਨਿਰਾਸ਼ਾ ਦਾ, ਉਹਨਾਂ ਦੇ ਰੋਸ ਦਾ। ਇਹਨੂੰ ਸਮਝਣ ਦੀ ਲੋੜ ਹੈ ਤੇ ਕਿਤੇ ਇਸ ਆਹਟ ਨੂੰ ਸਮਝੋ, ਨਹੀਂ ਤਾਂ ਫਿਰ ਬੜਾ ਮੁਸ਼ਕਲ ਹੋ ਜਾਊਗਾ। ਸਿਆਣੇ ਬੰਦੇ ਸਮਝ ਲੈਂਦੇ ਹੁੰਦੇ ਨੇ, ਸਿਆਣੇ ਪੋਲੀਟੀਸ਼ੀਅਨ। ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਕਰਦੇ ਹੋ? ਜੇ ਤਾਂ ਤੁਸੀਂ ਸਮਝਦੇ ਹੋ ਧੱਕੇ ਨਾਲ ਹੋ ਜਾਊਗਾ, ਸ਼ਾਇਦ ਤੁਸੀਂ ਗਲਤੀ ਤੇ ਨਾ ਹੋਵੋ। ਇਹਨੂੰ ਇੱਕ ਵਾਰੀ ਹੋਰ ਸੋਚ ਲਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।